ਕਰਦਾ ਭਾਈ ਈਸਰ ਸਿੰਘ ਜੀ, ਹੈੱਡ ਗ੍ਰੰਥੀ ਜੋਧਪੁਰ ਵਾਲੇ।
ਵਾਹਿਗੁਰੂ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਪਹਿਲਾਂ ਮੈਂ ਆਪ ਨੂੰ ਇੱਕ ਬੇਨਤੀ ਕਰਾਂ ਕਿ ਇਤਿਹਾਸਕ ਬੋਲ ਨੇ, ਗਿਆਨੀ ਜੀ ਬੈਠੇ ਹੋਏ ਨੇ, ਵਿਦਵਾਨ ਬੈਠੇ ਹੋਏ ਨੇ, ਜੇ ਮੈਂ ਗਲਤ ਹੋਵਾਂ ਤੇ ਰੋਕ ਦੇਣਾ। ਦੋਏ ਮਿਲੇ 64 ਖਿਲੈ, 20 ਮਿਲੇ ਕਰ ਜੋੜ, ਗੁਰਸਿੱਖ ਕੋ ਗੁਰਸਿੱਖ ਮਿਲੇ, ਖਿਲੇ ਹੈਂ 7 ਕਰੋੜ। ਦੋਏ ਮਿਲੇ, ਇੱਕ ਮੇਰਾ ਸਰੀਰ, ਇੱਕ ਆਪ ਜੀ ਕਾ। 64 ਖਿਲੇ, 32 ਦੰਦ ਮੇਰੇ, 32 ਆਪ ਜੀ ਕੇ। ਦੋਏ ਮਿਲੇ 64 ਖਿਲੇ, 20 ਮਿਲੇ ਕਰ ਜੋੜ। 10 ਉਂਗਲਾਂ ਮੇਰੀਆਂ, 10 ਹੀ ਆਪ ਜੀ ਕੀਆਂ। ਕੱਲੇ ਕੱਲੇ ਸਰੀਰ ਦੀ ਗੱਲ ਹੈ ਜੀ। ਦੋਏ ਮਿਲੇ 64 ਖਿਲੇ, 20 ਮਿਲੇ ਕਰ ਜੋੜ, ਗੁਰਸਿੱਖ ਕੋ ਗੁਰਸਿੱਖ ਮਿਲੇ। ਬਾਹਰੀ ਤੌਰ ਤੇ ਅਸੀਂ ਹਾਂ, ਅੰਦਰੋਂ ਨਹੀਂ ਮੈਨੂੰ ਪਤਾ ਕਿ ਮੈਂ ਗੁਰਸਿੱਖ ਹਾਂ, ਉਹ ਆਪ ਜੀ ਜਾਣ ਜਾਓਗੇ। ਬਾਹਰੀ ਤੌਰ ਤੇ ਪਹਿਰਾਵਾ, ਸਾਡੇ ਤੇ ਮੋਹਰ ਲੱਗੀ ਹੋਈ ਹੈ, ਬਾਹਰੀ ਤੌਰ ਤੇ ਮੈਂ ਗੁਰਸਿੱਖ ਹਾਂ, ਅੰਦਰੋਂ ਗੁਰੂ ਜਾਣਦਾ ਹੈ। ਗੁਰਸਿੱਖ ਕੋ ਗੁਰਸਿੱਖ ਮਿਲੇ, ਕੀ ਹੋਣਾ ਚਾਹੀਦਾ ਜੀ? 3.5 ਕਰੋੜ ਰੋਮ ਮੇਰਾ, ਵਾਲ ਮੇਰੇ 3.5 ਕਰੋੜ ਗਿਣਤੀ ਹੈ ਵਿਦਵਾਨਾਂ ਦੀ, ਤੇ 3.5 ਕਰੋੜ ਹੀ ਰੋਮ ਆਪ ਜੀ ਕਾ। ਕੱਲੇ ਕੱਲੇ ਸਰੀਰ ਦੀ ਗੱਲ ਹੈ। ਗੁਰਸਿੱਖ ਕੋ ਗੁਰਸਿੱਖ ਮਿਲੇ, ਖਿਲੇ ਹੈਂ 7 ਕਰੋੜ। ਤੇ ਗੱਜ ਵੱਜ ਬੁਲਾਓ ਫਤਿਹ, ਵਾਹਿਗੁਰੂ ਜੀ ਕਾ, ਵਾਹਿਗੁਰੂ ਜੀ ਕੀ। ਗੁਰਮੁਖ ਰੋਮ ਰੋਮ ਹਰਿ ਧਿਆਵੈ, ਕੱਲੇ ਕੱਲੇ ਰੋਮ ਦੇ ਵਿੱਚੋਂ ਆਵਾਜ਼ ਆਉਂਦੀ ਹੈ। ਰਹੋ ਵਿਚਾਰ, ਕੁਝ ਕੁ ਇਤਿਹਾਸਕ ਮੈਂ ਆਪ ਨੂੰ ਦੋ ਤਿੰਨ ਉਦਾਹਰਨਾਂ ਦੇਵਾਂਗਾ, 5-7 ਮਿੰਟ ਆਪ ਜੀ ਦੇ ਲੈਣੇ ਨੇ। ਪਹਿਲੀ ਉਦਾਹਰਨ ਹੈ ਕਿ ਪਾਤਸ਼ਾਹ ਦੀ ਗੁਰੂ ਨਾਨਕ ਦੇਵ ਜੀ ਮਹਾਰਾਜ, ਇਹਨਾਂ ਦੀ ਸ਼ਿਕਾਇਤ ਜਾਂਦੀ ਹੈ ਦੌਲਤ ਖਾਂ ਲੋਧੀ ਦੇ ਪਾਸ। ਅੱਡ ਅੱਡ ਵਿਦਵਾਨਾਂ ਨੇ ਆਪਣੀਆਂ ਆਪਣੀਆਂ ਅੱਡ ਅੱਡ ਰਾਏ ਦਿੱਤੀਆਂ, ਪਰ ਜਿਸ ਤਰ੍ਹਾਂ ਮੈਨੂੰ ਮੇਰੇ ਆਪਣੇ ਉਸਤਾਦ ਨੇ ਸਿਖਾਇਆ, ਹੈੱਡ ਗ੍ਰੰਥੀ ਦਰਬਾਰ ਸਾਹਿਬ, ਜਿਵੇਂ ਉਹਨਾਂ ਨੇ ਮੈਨੂੰ ਪੜ੍ਹਾਇਆ, ਮੈਂ ਉਸੇ ਤਰ੍ਹਾਂ ਆਪ ਜੀ ਦੇ ਸਾਹਮਣੇ ਪੇਸ਼ ਕਰਾਂਗਾ। ਰਹੋ ਵਿਚਾਰ, ਕਹਿੰਦੇ ਕਿ ਦੌਲਤ ਖਾਂ ਲੋਧੀ ਦੇ ਕੋਲ ਸ਼ਿਕਾਇਤ ਗਈ ਗੁਰੂ ਨਾਨਕ ਪਾਤਸ਼ਾਹ ਦੀ, ਤੇ ਕਹਿਣ ਲੱਗੇ ਕਿ ਜੀ ਇਹ ਕਿਸੇ ਨਾਲ ਪੱਖਪਾਤ ਹੀ ਨਹੀਂ ਕਰਦੇ, ਫਰਕ ਹੀ ਨਹੀਂ ਕਰਦੇ। ਸ਼ਿਕਾਇਤ ਚਲੀ ਗਈ। ਉੱਥੇ ਦੌਲਤ ਖਾਂ ਲੋਧੀ ਆਉਂਦਾ ਹੈ, ਉਹਨੇ ਆਉਣਾ ਕੀਤਾ। ਉੱਥੋਂ ਦੇ ਕਾਜੀ ਨੇ ਆਖਿਆ ਕਿ ਐ ਗੁਰੂ ਨਾਨਕ, ਲੋਕ ਆਪ ਨੂੰ ਰਹਿਬਰ ਆਖ ਕੇ ਪੁਕਾਰਦੇ ਨੇ, ਤੁਸੀਂ ਇਸ ਤਰ੍ਹਾਂ ਕਰੋ ਕਿ ਇਹ ਦੌਲਤ ਖਾਂ ਲੋਧੀ ਦੀ ਕਚਹਿਰੀ ਦਾ ਨੇਮ ਹੈ ਕਿ ਸੱਤ ਵਾਰ ਝੁਕ ਕੇ ਸਲਾਮ ਕਰਨੀ ਹੈ, ਸੱਤ ਵਾਰ ਝੁਕਣਾ ਹੈ ਤੇ ਸਲਾਮ ਕਰਨੀ ਹੈ ਇਸ ਤਰ੍ਹਾਂ ਸੱਤ ਵਾਰ। ਤੇ ਪਾਤਸ਼ਾਹ ਦੇ ਉਸ ਸਮੇਂ ਦੇ ਬੋਲ ਸੀ ਕਿ ਸੱਚੇ ਸਾਹਿਬ ਕੋ ਸਲਾਮ ਕੀਆ ਹੈ, ਅਬ ਕਿਸੀ ਔਰ ਕੋ ਸਜਦਾ ਨਹੀਂ ਕਰਤੇ। ਇਹ ਬੋਲ ਸਨ ਉਦੋਂ ਗੁਰੂ ਨਾਨਕ ਦੇਵ ਜੀ ਦੇ ਉਸ ਕਚਹਿਰੀ ਦੇ ਵਿੱਚ। ਇਸੇ ਹੀ ਪ੍ਰਕਰਨ ਨੂੰ ਅੱਗੇ ਲੈ ਕੇ ਜਾਓ, ਥੋੜ੍ਹਾ ਜਿਹਾ 5 ਕੁ ਮਿੰਟ ਲੈਣੇ ਜੀ ਆਪ ਜੀ ਨਾਲ। ਇਸੇ ਹੀ ਪ੍ਰਕਰਨ ਨੂੰ ਅੱਗੇ ਲੈ ਕੇ ਜਾਓ ਤਾਂ ਕਚਹਿਰੀ ਲੱਗੀ ਪਈ ਹੈ।
ਉੱਥੇ ਸਾਹਿਬਜ਼ਾਦੇ ਖਲੋਤੇ ਹੋਏ ਨੇ ਦੋਵੇਂ ਹੀ। ਸੁੱਚਾ ਨੰਦ ਨੇ ਆਖਿਆ ਕਿ ਐ ਬੱਚਿਓ, ਇਹ ਬਾਦਸ਼ਾਹ ਨੇ, ਇਹ ਦਿੱਲੀ ਹਕੂਮਤ ਦੇ ਬਾਦਸ਼ਾਹ ਨੇ, ਰਾਜੇ ਨੇ, ਇਹਦੇ ਅੱਗੇ ਸਲਾਮ ਕਰੋ, ਝੁਕੋ। ਉਦੋਂ ਵੀ ਉਹਨਾਂ ਸਾਹਿਬਜ਼ਾਦਿਆਂ ਨੇ ਆਖਿਆ ਕਿ सच्चे साहिब को सलाम किया है, अब किसी और को सजदा नहीं करते। ਇਹ ਬੋਲ ਸਨ ਉਸ ਸਮੇਂ ਦੇ, ਕਿਉਂਕਿ ਸਾਡਾ ਮੁੱਢ ਉਹ ਗੁਰੂ ਨਾਨਕ ਪਾਤਸ਼ਾਹ ਨੇ ਬੱਝਿਆ। ਮੈਂ ਪਿਛਲੀ ਵਾਰ ਵੀ ਸਪੀਚ ਦਿੱਤੀ ਸੀ, ਇਹ ਕਿਸੇ ਕਾਇਰ ਦੀ ਬਾਣੀ ਨਹੀਂ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੂੰ ਸ਼ਹੀਦ ਕਰਨ ਲੱਗੇ ਨੇ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੂੰ ਜਲਾਦ ਜਲਾਲਦੀਨ, ਉਹ ਨਾਮੀ, ਉਹਨੇ ਆਖਿਆ ਸੀ ਕਿ ਮੈਂ ਖਾਨਦਾਨੀ ਹਾਂ, ਅੱਜ ਦਾ ਨਹੀਂ ਮੈਂ ਜਲਾਦ ਬਣਿਆ, ਮੈਂ ਖਾਨਦਾਨੀ ਹਾਂ, ਮੇਰੇ ਪੁਰਖੇ ਵੀ ਜਲਾਦ ਸੀ, ਮੈਂ ਵੀ ਜਲਾਦ ਹਾਂ। ਤੇ ਪਿਤਾ ਨੇ ਆਖਿਆ, ਸ਼ਕਤੀਮਾਨ ਸਰਬ ਕਲਾ ਸਮਰੱਥ ਗੁਰੂ ਨੇ, ਕਹਿੰਦੇ ਜੇ ਤੂੰ ਖਾਨਦਾਨੀ ਜਲਾਦ ਹੈ, ਮੈਂ ਵੀ ਖਾਨਦਾਨੀ ਸ਼ਹੀਦ ਹਾਂ। ਜੇ ਤੂੰ ਜਲਾਦ ਖਾਨਦਾਨੀ ਹੈ, ਮੈਂ ਵੀ ਖਾਨਦਾਨੀ ਸ਼ਹੀਦ ਹਾਂ। ਸੱਚ ਕਰਕੇ ਜਾਣੀਂ, ਇਹ ਜਲਾਦ ਦੀਆਂ ਪਦਵੀਆਂ ਤੇਰੀਆਂ ਪਰੇ ਹੋ ਜਾਣਗੀਆਂ, ਇਹ ਖਤਮ ਹੋ ਜਾਣਗੀਆਂ। ਜਲਾਦ ਤੂੰ ਅੱਜ ਦਾ ਏਂ, ਤੇਰੇ ਪੁਰਖੇ ਜਲਾਦ ਸੀ, ਪਰ ਗਾਂਹ ਤੇਰੀਆਂ ਪੀੜ੍ਹੀਆਂ 'ਚ ਕੋਈ ਜਲਾਦ ਨਹੀਂ ਹੋਵੇਗਾ। ਪਰ ਮੈਂ ਅੱਜ ਦਾ ਸ਼ਹੀਦ ਹਾਂ, ਮੇਰਾ ਪੁਰਖਾ ਵੀ ਸ਼ਹੀਦ ਸੀ, ਦਾਦਾ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਹੀਦ ਨੇ, ਤੇ ਮੇਰੇ ਗਾਂਹ ਪੁਰਖੇ ਵੀ, ਵਾਹਿਗੁਰੂ, ਮੇਰੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਸ਼ਹੀਦਾਂ ਦੀਆਂ ਆਉਣਗੀਆਂ। ਆਖੋ ਸਤਿਨਾਮ ਸ਼੍ਰੀ। ਆਉਣ ਵਾਲੀਆਂ ਪੀੜ੍ਹੀਆਂ ਵੀ ਸ਼ਹੀਦਾਂ ਦੀਆਂ ਆਉਣਗੀਆਂ। ਹੋਇਆ ਵੀ ਕੁਝ ਇਸੇ ਤਰ੍ਹਾਂ। ਜਲਾਦ ਨੇ ਆਖਿਆ ਕਿ ਮੈਂ ਤੈਨੂੰ ਸ਼ਹੀਦ ਕਰ ਦੇਣਾ, ਮਾਰ ਦੇਣਾ ਹੈ, ਇਹ ਤੇਗ ਬੜੀ ਤਿੱਖੀ ਹੈ, ਇੱਕ ਵਾਰ ਕਰਾਂਗਾ ਤੇ ਤੇਰੀ ਧੌਣ ਪਰੇ ਹੋ ਜਾਏਗੀ, ਗਰਦਨ ਪਰੇ ਹੋ ਜਾਏਗੀ। ਹੁਣ ਸੁਣਿਆ ਜੋ ਤੇਗ ਬਹਾਦਰ ਗੁਰੂ ਕੀ ਕਹਿੰਦੇ ਨੇ। ਉਹ ਕਹਿੰਦੇ, ਐ ਜਲਾਲਦੀਨ, ਮੇਰਾ ਕੱਲਾ ਨਾਂ ਤੇਗ ਬਹਾਦਰ ਨਹੀਂ, ਮੈਂ ਪੂਰਾ ਤੇਗ ਬਹਾਦਰ ਹਾਂ। ਕਰਤਾਰਪੁਰ ਦੀ ਜੰਗ ਦੇ ਵਿੱਚ ਮੈਂ ਇੰਨੀ ਕੁ ਜ਼ਿਆਦਾ ਤੇਗ ਚਲਾਈ ਹੈ, ਗੁਰੂ ਮੀਰੀ ਪੀਰੀ ਦੇ ਮਾਲਕ ਮੇਰੇ ਤੇ ਖੁਸ਼ ਹੋਏ ਨੇ। ਨਾਂ ਮੇਰਾ ਤੇਗ ਬਹਾਦਰ ਆ। ਅੱਜ ਤੋਂ ਮੈਂ ਤੇਗ ਚਲਾਉਣੀ ਵੀ ਜਾਣਦਾ ਹਾਂ, ਸੱਚ ਕਰਕੇ ਜਾਣੀਂ, ਜਿੱਦਣ ਸਮਾਂ ਪਿਆ ਮੈਂ ਤੇਗ ਖਾਵਾਂਗਾ ਵੀ। ਆਖੋ ਸਤਿਨਾਮ ਸ਼੍ਰੀ। ਹੁਣ ਤੇਗ ਕਿਵੇਂ ਖਾਧੀ ਹੈ? ਹਥਿਆਰਾਂ ਦੇ ਵਿੱਚੋਂ ਸਾਡਾ ਜਨਮ ਹੋਇਆ ਹੈ। ਸਾਡਾ ਜਨਮ ਖੰਡੇ ਕੀ ਧਾਰ ਦੇ ਵਿੱਚੋਂ ਹੋਇਆ ਹੈ। ਇਹ ਕਾਇਰ ਦੀ ਬਾਣੀ ਨਹੀਂ, ਇਹ ਯੋਧਿਆਂ ਦੀ ਬਾਣੀ ਹੈ। ਜਿਹੜਾ ਵੀ ਇਸ ਬਾਣੀ ਨੂੰ ਪੜ੍ਹਦਾ ਹੈ, ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਹੈ, ਸੋ ਕਹੀਅਤ ਹੈ ਸੂਰਾ। ਆਤਮ ਜਿਣੈ, ਆਤਮ ਜਿਣੈ, ਜਾਣ ਲਵੇ ਆਪਣੇ ਦਿਲ ਨੂੰ, ਆਤਮ ਜਿਣੈ ਸਗਲ ਵਸ ਤਾ ਕੈ, ਜਾ ਕਾ ਸਤਿਗੁਰ ਪੂਰਾ। ਅਧੂਰਿਆਂ ਦੇ ਸਾਰੇ ਜਾਂਦੇ ਨੇ, ਪੂਰਾ ਕੌਣ ਹੈ? ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਇਹ ਪੂਰੇ ਨੇ, ਸਮਰੱਥ ਨੇ, ਇਹ ਆਪਣੇ ਵਰਗੇ ਕਈਆਂ ਨੂੰ ਬਣਾ ਦਿੰਦੇ ਨੇ, ਇਹ ਆਪਣੇ ਵਰਗੇ ਬਹੁਤਿਆਂ ਨੂੰ ਬਣਾ ਸਕਦੇ ਨੇ। ਕੋਈ ਵੀ ਇੱਕ ਪਾਵਨ ਬਚਨ ਕਹਿੰਦੇ ਨੇ ਕਿ ਪਾਰਸ ਸੋਨਾ ਬਣਾ ਸਕਦਾ ਹੈ, ਪਾਰਸ ਪਾਰਸ ਨਹੀਂ ਬਣਾ ਸਕਦਾ, ਪਰ ਗੁਰੂ ਕੋਲ ਕੋਈ ਸਿੱਖ ਆਵੇ, ਉਹ ਗੁਰੂ ਦਾ ਰੂਪ ਹੀ ਹੋ ਜਾਂਦਾ ਹੈ। ਐਸੀ ਗੁਰੂ 'ਚ ਮਹਿਰਮਤ ਹੈ। ਸੋ ਮੈਂ ਆਖਾਂਗਾ ਧੰਨ ਨੇ ਭਾਈ ਗੁਰਜੀਤ ਸਿੰਘ ਜੀ ਖਾਲਸਾ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਉਹਨਾਂ ਦੀ ਖਾਤਰ ਮੋਰਚੇ ਲਾਏ ਨੇ, ਟਾਵਰ ਦੇ ਉੱਪਰ ਚੜ੍ਹੇ ਬੈਠੇ ਨੇ, ਸਾਨੂੰ ਸਾਰਿਆਂ ਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ ਹੈ। ਸੋ ਇਤਨੀਆਂ ਕੁ ਬੇਨਤੀਆਂ ਨੂੰ ਆਪ ਸੰਗਤਾਂ ਨੇ ਪ੍ਰਵਾਨ ਕਰਨਾ ਕਿ ਸਾਡਾ ਮੁੱਢ ਹੀ ਝੁਕਣ ਵਾਲਾ ਨਹੀਂ। ਸਾਨੂੰ ਗੁਰੂ ਨਾਨਕ ਸਾਹਿਬ ਨੇ ਇਹ ਕਹਿਤਾ ਹੈ ਕਿ ਸੱਚੇ ਸਾਹਿਬ ਕੋ ਸਲਾਮ ਕੀਆ, ਅਬ ਕਿਸੀ ਔਰ ਕੋ ਸਲਾਮ ਨਹੀਂ ਕਰਤੇ। ਸਾਡਾ ਮੁੱਢ ਹੀ ਇੱਥੋਂ ਹੈ, ਅਸੀਂ ਝੁਕੇ ਤਾਂ ਕਦੇ ਹੈ ਹੀ ਨਹੀਂ ਕਿਸੇ ਪਾਸੇ, ਅਸੀਂ ਹੋਰ ਕਿਸੇ ਪਾਸੇ ਤਾਂ ਜਾਣ ਦੀ ਇੱਛਾ ਹੀ ਨਹੀਂ ਰੱਖਦੇ। ਸੋ ਇਤਿਹਾਸ ਤੋਂ ਥੋੜ੍ਹੀਆਂ ਬਹੁਤੀਆਂ ਸਾਖੀਆਂ ਜਿਤਨੀ ਕੁ ਮੈਨੂੰ ਵਿਚਾਰ ਆਉਂਦੀ ਸੀ ਮੈਂ ਕੀਤੀ ਹੈ। ਜੇਕਰ ਕੁਝ ਵੀ ਊਣਤਾਈ ਹੋਈ, ਸਟੇਜ ਦੇ ਪ੍ਰਬੰਧਕ ਤੇ ਸੰਗਤ ਨੇ ਬਖਸ਼ ਲੈਣਾ। ਸਤਿਕਾਰਯੋਗ ਗਿਆਨੀ ਜੀ ਨੇ, ਬੜੇ ਵਿਦਵਾਨ ਨੇ, ਆਪ ਸਭ ਸੰਗਤਾਂ ਬਖਸ਼ਣ ਜੋਗੋ ਬਖਸ਼ ਲੈਣਾ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।